ਤੁਸੀਂ ਔਰਤ ਹੋ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ, ਪਰ ਤੁਹਾਨੂੰ ਇਸ ਤਰ੍ਹਾਂ ਨਹੀਂ ਸੀ ਆ ਕੇ ਇੱਕ ਮਰਦ ਪੁਲਿਸ ਅਫਸਰ ਨਾਲ ਬੋਲਣਾ ਚਾਹੀਦਾ ਸੀ। ਤੁਸੀਂ ਦੇਖੋ ਸਿਸਟਰ, ਸਿਸਟਰ ਪਲੀਜ਼ ਮੇਰੀ ਬੇਨਤੀ ਸੁਣਿਓ। ਇੱਕ ਮਿੰਟ, ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਤੁਸੀਂ ਫੋਨ ਸੁਣ ਕੇ ਪਿੱਛੋਂ ਆ ਰਹੇ ਹੋ। ਤੁਸੀਂ ਬੱਚੇ ਵਾਸਤੇ, ਅਸੀਂ ਸਿਸਟਰ ਤੁਹਾਡੇ ਕਰਕੇ, ਤੁਹਾਡੇ ਬੱਚਿਆਂ ਕਰਕੇ ਖੜੇ ਆ। ਔਰ ਤੁਸੀਂ ਜਦੋਂ ਤੁਹਾਨੂੰ ਮੁਲਾਜ਼ਮ ਨੇ ਰੋਕਿਆ ਤੇ ਤੁਸੀਂ ਆ ਕੇ ਮੈਨੂੰ ਇਹ ਕਹਿ ਰਹੇ ਹੋ ਕਿ ਤੁਸੀਂ ਮੈਨੂੰ ਰੋਕ ਨਹੀਂ ਸਕਦੇ, ਜਦ ਕਿ ਤੁਸੀਂ ਫੋਨ ਸੁਣਦੇ ਆ ਰਹੇ ਹੋ। ਤੁਸੀਂ ਮੇਰੇ ਆਉਣ ਤੱਕ ਵੀ ਫੋਨ ਤੁਸੀਂ ਬੰਦ ਨਹੀਂ ਕੀਤਾ।
ਲੇਡੀਜ਼ ਨੂੰ ਤੁਸੀਂ ਰੋਕ ਨਹੀਂ ਸਕਦੇ।
ਅਸੀਂ ਰੋਕ ਸਕਦੇ ਮੈਡਮ, ਅਸੀਂ ਰੋਕ ਸਕਦੇ ਹਾਂ।
ਕਾਨੂੰਨ ਹੈਗਾ ਹੈ।
ਹਾਂ, ਹੈਗਾ।
ਸੁਪਰੀਮ ਕੋਰਟ
ਅਗਰ ਕੋਈ ਗੱਲ ਨਹੀਂ, ਅਗਰ ਕੋਈ ਇਦਾਂ ਦੀ ਸੈਕਸ਼ਨ ਹੈਗੀ ਹੈ, ਤੁਸੀਂ ਪਲੀਜ਼ ਮੈਨੂੰ ਦੱਸ ਦਿਓ, ਅਸੀਂ ਉਹਦੀ ਤਮੀਲ ਕਰਾਂਗੇ।
ਕੋਰਟ ਦਾ ਜੇ ਤੁਸੀਂ ਕਾਨੂੰਨ ਦੇ
ਪਲੀਜ਼ ਤੁਸੀਂ ਮੈਨੂੰ, ਮੈਂ ਤੇ ਸਿਸਟਰ ਤੁਹਾਨੂੰ ਕਹਿ ਰਿਹਾ, ਅਗਰ ਕੋਈ ਇਦਾਂ ਦੀ ਕੋਈ ਸੈਕਸ਼ਨ ਹਦਾਇਤ ਹੈਗੀ ਹੈ, ਉਹ ਤੁਸੀਂ ਪਲੀਜ਼ ਮੈਨੂੰ ਦੇ ਦਿਓ। ਆਹ ਤੁਹਾਡੇ chalaan ਦੀ ਕਾਪੀ ਹੈ, ਇਹ ਤੁਸੀਂ ਲੈ ਲਓ। ਤੇ ਪਲੀਜ਼ ਤੁਸੀਂ ਲੇਡੀਜ਼ ਹੋ, ਤੁਹਾਨੂੰ ਮਰਦ ਪੁਲਿਸ ਅਫਸਰ ਨਾਲ ਇਦਾਂ ਨਹੀਂ ਬੋਲਣਾ ਚਾਹੀਦਾ।
ਭਾਈ ਗਲਤ ਨਹੀਂ ਬੋਲ ਰਹੇ ਹੋ।
ਮੈਂ ਕੁਝ ਗਲਤ ਨਹੀਂ ਬੋਲਿਆ, ਨਾ ਮੈਂ ਗਲਤ ਬੋਲਦਾ, ਨਾ ਮੈਨੂੰ ਗਲਤ ਬੋਲਣ ਦੀ ਲੋੜ ਹੈ।
ਸੀ ਜਿਹੜਾ ਇਹ ਲੜਕੀ ਬਹਿਸ ਰਹੀ ਸੀ ਤੁਹਾਡੇ ਨਾਲ ਸਾਰਾ?
ਇਹ ਇਸ ਤਰ੍ਹਾਂ ਸੀਗਾ ਕਿ ਅਸੀਂ ਫੋਰਥ ਸਟਰੀਟ ਤੋਂ ਨਾਕਾ ਲਾਇਆ। ਇਹ ਜਿਹੜੇ ਬੀਬੀ ਜੀ ਸੀਗੇ, ਇਹ ਆ ਰਹੇ ਸੀਗੇ ਇਧਰੋਂ, ਇਹ ਜਿਹੜਾ ਚੌਂਕ ਹੈ ਸੈਸ਼ਨ ਚੌਂਕ ਦੀ ਤਰਫ ਤੋਂ।
ਹਾਂਜੀ।
ਔਰ ਲਗਾਤਾਰ ਕੰਨ ਨੂੰ ਇਹਨਾਂ ਨੇ, ਖੱਬੇ ਕੰਨ ਨੂੰ ਫੋਨ ਲਾਇਆ, ਦੋਨਾਂ ਹੱਥਾਂ ਨਾਲ ਐਕਟਿਵਾ ਚਲਾ ਰਹੇ ਆ ਤੇ ਖੱਬਾ ਕੰਨ ਜਿਹੜਾ ਬੜੇ ਜ਼ੋਰ ਨਾਲ ਦਬਾਇਆ। ਇੱਥੇ ਅੱਗੇ ਟ੍ਰੈਫਿਕ ਲੰਘ ਰਹੀ ਸੀ। ਮੈਂ ਆਪਣੇ ਥਾਣੇਦਾਰ ਸਾਹਿਬ ਨੂੰ ਕਿਹਾ ਕਿ ਪਲੀਜ਼ ਇਹਨਾਂ ਨੂੰ ਬੁਲਾਇਓ। ਮੈਂ ਚਾਹੁੰਦਾ ਸੀ ਵੀ ਆਪਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਭੇਜ ਦਿੰਦੇ ਆ ਕਿ ਤੁਸੀਂ ਇਦਾਂ ਫੋਨ ਨਾ ਸੁਣੋ, ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈ। ਇਸ ਟਾਈਮ ਰਸ਼ ਦਾ ਟਾਈਮ ਹੈ, ਕੋਈ ਤੁਹਾਡਾ ਐਕਸੀਡੈਂਟ ਹੋ ਸਕਦਾ, ਸੱਟ ਲੱਗ ਸਕਦੀ ਹੈ। ਜਦ ਸਾਡੇ ਥਾਣੇਦਾਰ ਸਾਹਿਬ ਨੇ ਇਹਨੂੰ ਬੁਲਾਇਆ, ਇਹ ਆਉਂਦੇ ਮੈਨੂੰ ਕਹਿਣ ਲੱਗੇ ਆ ਕਿ ਤੁਸੀਂ ਮੈਨੂੰ ਰੋਕ ਹੀ ਨਹੀਂ ਸਕਦੇ, ਤੁਸੀਂ ਮੈਨੂੰ ਰੋਕਿਆ ਕਿਉਂ? ਮੈਂ ਕਿਹਾ ਸਿਸਟਰ, ਜੋ ਵੀ ਵਿਅਕਤੀ ਰੂਲ ਦੀ ਵਾਇਲੇਸ਼ਨ ਕਰੇਗਾ, ਅਸੀਂ ਪੁਲਿਸ ਉਹਨੂੰ ਰੋਕਾਂਗੇ। ਉਸ ਤੋਂ ਬਾਅਦ ਵਿੱਚ ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਮੈਨੂੰ ਕਈ ਤਰ੍ਹਾਂ ਦੇ ਜਿਹੜੇ ਪ੍ਰੈਸ਼ਰ ਸੀਗੇ, ਉਹ ਪਾਉਣੇ ਸ਼ੁਰੂ ਕਰਤੇ, ਫੋਨ ਕਰਾਉਣੇ ਸ਼ੁਰੂ ਕਰ ਦਿੱਤੇ ਵੀ ਆਹ ਲਿਓ ਜੀ, ਇਹਦੇ ਨਾਲ ਗੱਲ ਕਰੋ ਜੀ, ਉਹਦੇ ਨਾਲ ਗੱਲ ਕਰੋ। ਇੱਕ ਭਾਈ ਸਾਹਿਬ ਆਏ, ਉਹਨਾਂ ਨੇ ਵੀ ਫੋਨ ਕਿਸੇ ਨੂੰ ਮਿਲਾਇਆ, ਮੇਬੀ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਨੂੰ ਮਿਲਾਇਆ। ਆਹ ਲਓ ਜੀ, ਗੱਲ ਕਰੋ, ਪਲੀਜ਼ ਛੱਡ ਦਿਓ ਜੀ। ਇੱਕ ਤੁਸੀਂ ਦੇਖੋ ਗਲਤੀ ਕਰਦੇ ਹੋ, ਦੂਜਾ ਤੁਸੀਂ ਮਰਦ ਪੁਲਿਸ ਅਫਸਰ ਨਾਲ ਇੱਕ ਲੇਡੀ ਸਿਆਣੇ ਹੋ ਕੇ ਤੁਸੀਂ ਇਦਾਂ ਦਾ ਆ ਕੇ ਮਿਸਬਿਹੇਵ ਕਰਦੇ ਹੋ, ਕਿੱਡੀ ਮਾੜੀ ਗੱਲ ਹੈ। ਹੋਰ ਉਹਨੇ ਕੋਈ ਸਾਨੂੰ ਕੋਈ ਗਾਲੀ ਨਹੀਂ ਕੱਢੀ, ਕੋਈ ਕੁਛ ਨਹੀਂ ਕੀਤਾ।
ਕੁਝ ਸੁਪਰੀਮ ਕੋਰਟ ਬਾਰੇ ਬੋਲ ਰਹੇ ਸੀਗੇ।
ਉਹ ਕਹਿ ਰਹੇ ਸੀਗੇ ਜੀ ਕੋਈ ਰੂਲ ਹੈ ਕਿ ਤੁਸੀਂ ਮੈਨੂੰ ਰੋਕ ਨਹੀਂ ਸਕਦੇ।
ਹਾਂਜੀ।
ਮੈਂ ਕਿਹਾ ਸੀ ਪਲੀਜ਼ ਅਗਰ ਕੋਈ ਇਦਾਂ ਦਾ ਰੂਲ ਹੈਗਾ, ਤੁਸੀਂ ਪਲੀਜ਼ ਮੈਨੂੰ ਦਿਖਾ ਦਿਓ। ਮਾਨਯੋਗ ਸੁਪਰੀਮ ਕੋਰਟ, ਮਾਨਯੋਗ Punjab ਐਂਡ ਹਰਿਆਣਾ ਕੋਰਟ ਦਾ, ਕੋਈ ਹਾਈ ਕੋਰਟ ਦਾ ਕੋਈ ਇਦਾਂ ਦਾ ਹੁਕਮ ਹੋਊਗਾ, ਉਹਦੀ ਤਮੀਲ ਜਿਹੜੀ ਹੈ ਹਰ ਹਾਲਤ ਵਿੱਚ ਕੀਤੀ ਜਾਵੇਗੀ।
chalaan ਕਿਸ ਚੀਜ਼ ਦਾ ਕੱਟਿਆ ਗਿਆ ਉਹਨਾਂ ਦਾ?
chalaan ਉਹਦਾ ਕੀਤਾ ਜੀ ਅਸੀਂ ਇਹਦਾ ਦੂਸਰਾ ਮੋਬਾਈਲ ਸੁਣਨ ਦਾ ਜੀ।
ਠੀਕ, ਓਕੇ ਸਰ।
ਜੀ।